ਤੇ ਸਾਹਮਣੇ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਮੈਂ ਸਾਂਝੀਆਂ ਕਰ ਰਿਹਾ ਜੀ Makror sahib ਦੇ ਪੁਲ ਤੋਂ, ਤੇ ਹਾਲਾਤ ਬਿਲਕੁਲ ਉੱਦਾਂ ਹੀ ਬਰਕਰਾਰ ਨੇ, ਖਤਰਾ ਟਲਿਆ ਨਹੀਂ ਹੈ, ਕਿਉਂਕਿ ਜਿਹੜਾ ਇੱਥੇ ਪਾਣੀ ਹੈ, ਤੁਸੀਂ ਇਸ ਸਾਈਡ ਦੇਖ ਵੀ ਸਕਦੇ ਹੋ, ਜਿਹੜਾ ਪਾਣੀ ਹੈ ਆਪਣੇ ਜਿਹੜੇ ਖੇਤਾਂ ਤੋਂ ਲਗਭਗ ਛੇ ਸੱਤ ਫੁੱਟ ਉੱਪਰ ਹੀ ਚੱਲ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤੇ ਲਗਾਤਾਰ ਸਾਡੀ ਕੋਸ਼ਿਸ਼ ਜਾਰੀ ਹੈ ਤੇ ਕਿਸਾਨ ਭਰਾਵਾਂ ਦੀ ਵੀ ਕੋਸ਼ਿਸ਼ ਜਾਰੀ ਹੈ। ਸਾਡੀ ਕੋਸ਼ਿਸ਼ ਜਾਰੀ ਹੈ ਕਿ ਤੁਹਾਨੂੰ ਸਹੀ ਇਨਫੋਰਮੇਸ਼ਨ ਪਹੁੰਚਾਈ ਜਾਵੇ ਘੱਗਰ ਦੀ, ਤੇ ਦੂਜੇ ਬੰਨੇ ਕਿਸਾਨ ਵੀਰਾਂ ਦੀ ਵੀ ਲਗਾਤਾਰ ਕੋਸ਼ਿਸ਼ ਜਾਰੀ ਹੈ ਕਿ ਉਹ ਆਪਣੀਆਂ ਫਸਲਾਂ ਨੂੰ ਤੇ ਆਪਣੇ ਇਲਾਕੇ ਨੂੰ ਸੁਰੱਖਿਅਤ ਰੱਖਣ। ਤੇ ਫਿਲਹਾਲ ਅੱਜ ਦੀ ਇੱਕ ਵਾਰ ਜਿਹੜੀ ਰਿਪੋਰਟ ਜਿਹੜੀ ਆ ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਮੈਂ ਕੋਸ਼ਿਸ਼ ਕਰਦਾ। ਇਸ ਟਾਈਮ ਮੈਂ Makror sahib ਫੁੱਲਦ ਦੇ ਇਲਾਕੇ ਦੇ ਵਿੱਚ ਖੜਾ ਸੀ ਤੇ ਇੱਥੋਂ ਦੇ ਹਾਲਾਤਾਂ ਦੀ ਗੱਲ ਕਰਾਂ, ਕੱਲ੍ਹ ਨਾਲੋਂ ਮਾਮੂਲੀ ਜਿਹਾ ਪਾਣੀ ਦੇ ਪੱਧਰ ਦੇ ਵਿੱਚ ਥੋੜ੍ਹਾ ਜਿਹਾ ਗਿਰਾਵਟ ਆਈ ਹੈ, ਥੋੜ੍ਹਾ ਜਿਹਾ ਪਾਣੀ ਦਾ ਪੱਧਰ ਘਟਿਆ ਹੈ। ਤੇ ਮੈਂ ਥੋੜ੍ਹਾ ਪਿੱਛੇ ਚੱਲਾਂ, ਜੇਕਰ ਖਨੌਰੀ ਦੀ ਗੱਲ ਕਰੀਏ ਤਾਂ ਖਨੌਰੀ ਜਿਹੜਾ ਕੱਲ੍ਹ ਪਾਣੀ ਦਾ ਪੱਧਰ ਸੀਗਾ ਸੱਤ ਸੌ ਪੰਜਾਹ ਪੁਆਇੰਟ ਸੱਤ ਔਰ ਛੇ ਦੇ ਲਾਗੇ ਬੰਨੇ, ਸ਼ਾਇਦ ਕਦੇ ਘਟ ਰਿਹਾ ਸੀ ਕਦੇ ਵੱਧ ਰਿਹਾ ਸੀ। ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਉੱਥੇ ਵੀ ਥੋੜ੍ਹਾ ਜਿਹਾ ਮਾਮੂਲੀ ਜਿਹਾ ਪਾਣੀ ਦੇ ਪੱਧਰ ਦੇ ਵਿੱਚ ਗਿਰਾਵਟ ਆਈ ਹੈ। ਅੱਜ ਜਿਹੜਾ ਉੱਥੇ ਪਾਣੀ ਦਾ ਪੱਧਰ ਹੈ ਸੱਤ ਸੌ ਪੰਜਾਹ ਪੁਆਇੰਟ ਪੰਜ ਦੇ ਕਰੀਬ ਚੱਲ ਰਿਹਾ। ਤੇ ਹੁਣ ਆਪਾਂ ਥੋੜ੍ਹਾ ਪਿਛਲੇ ਇਲਾਕੇ ਦੀ ਗੱਲ ਕਰੀਏ ਚੀਕੇ ਦੀ, ਚੀਕੇ ਜਿਹੜਾ ਹਾਈਐਸਟ ਜਿਹੜਾ ਪਾਣੀ ਦਾ ਪੱਧਰ ਪਹੁੰਚਿਆ ਸੀਗਾ ਚੌਵੀ ਪੁਆਇੰਟ ਅੱਠ, ਤੇ ਉਸ ਤੋਂ ਬਾਅਦ ਉਹਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ, ਕੱਲ੍ਹ ਕੁਛ ਘਟਿਆ ਸੀ। ਤੇ ਅੱਜ ਦੇ ਅਕੋਰਡਿੰਗ ਜੇ ਗੱਲ ਕਰੀਏ, ਅੱਜ ਕਾਫੀ ਵੱਡੀ ਜਿਹੜੀ ਗਿਰਾਵਟ ਹੈ ਕੱਲ੍ਹ ਦੇ ਅਨੁਸਾਰ, ਕੱਲ੍ਹ ਦੇ ਹਿਸਾਬ ਨਾਲ ਆਈ ਹੈ। ਅੱਜ ਜਿਹੜਾ ਪਾਣੀ ਦਾ ਪੱਧਰ ਉੱਥੇ ਚੱਲ ਰਿਹਾ ਜੀ ਤੇਈ ਪੁਆਇੰਟ ਦੋ। ਕੁੱਲ ਮਿਲਾ ਕੇ ਗੱਲ ਕਰੀਏ ਕਿ ਲਗਭਗ ਇੱਕ ਫੁੱਟ ਦੇ ਕਰੀਬ ਜਿਹੜਾ ਪਾਣੀ ਦੇ ਪੱਧਰ ਦੇ ਵਿੱਚ ਗਿਰਾਵਟ ਆਈ ਹੈ, ਤੇ ਜਿਹੜੀ ਕਿ ਇੱਕ ਬਹੁਤ ਵਧੀਆ ਤੇ ਰਾਹਤ ਵਾਲੀ ਖਬਰ ਕਿਸਾਨ ਭਰਾਵਾਂ ਵਾਸਤੇ ਹੈ। ਤੇ ਜੇਕਰ ਆਪਣੇ ਇਹਨਾਂ ਇਲਾਕਿਆਂ ਦੀ ਗੱਲ ਕਰੀਏ, ਫਿਲਹਾਲ ਇੱਥੇ ਪਾਣੀ ਦਾ ਪੱਧਰ ਹਜੇ ਨਹੀਂ ਘਟ ਰਿਹਾ, ਪਰ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਮੰਨ ਕੇ ਕਹਿ ਸਕਦੇ ਹਾਂ ਕਿ ਇੱਕ ਡੇਢ ਦੇ ਇੱਕ ਦਿਨ ਦੇ ਵਿੱਚ ਜਾਂ ਡੇਢ ਦਿਨ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਇਸ ਇਲਾਕੇ ਦੇ ਵਿੱਚੋਂ ਵੀ ਵਧੀਆ ਖਬਰਾਂ ਸੁਣਨ ਨੂੰ ਮਿਲਣਗੀਆਂ ਕਿ ਪਾਣੀ ਦੇ ਪੱਧਰ ਦੇ ਵਿੱਚ ਗਿਰਾਵਟ ਆਈ ਹੈ। ਤੇ ਬਾਕੀ ਇਸ ਟਾਈਮ ਬੰਨਾਂ ਦੇ ਉੱਪਰ ਕਿਹੋ ਜਿਹੀ ਐਕਟੀਵਿਟੀਜ਼ ਚੱਲ ਰਹੀਆਂ ਨੇ, ਜਿਵੇਂ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹੀ ਰਹਿਣਾ, ਕਿਸਾਨ ਭਰਾਵਾਂ ਦੇ ਹਾਲਾਤ ਜਿਹੜੇ ਸਾਂਝੇ ਕਰਦਾ ਹੀ ਰਹਿਣਾ, ਤੇ ਹੋਰ ਵੀ ਜਿਹੜੇ ਪਾਣੀ ਤੋਂ ਰਿਲੇਟਡ ਕੋਈ ਇਨਫੋਰਮੇਸ਼ਨ ਆ ਉਹ ਇਸ ਵੀਡੀਓ ਦੇ ਵਿੱਚ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਾਂਗਾ। ਤੇ ਆਓ ਚੱਲਦੇ ਹਾਂ ਉਹਨਾਂ ਜਗ੍ਹਾਵਾਂ ਤੇ ਉਹਨਾਂ ਸਪੋਟਾਂ ਤੇ। ਵੈਸੇ ਉਹ ਸਾਹਮਣੇ ਕਿ ਤੁਸੀਂ ਜਿਹੜਾ ਉਹ ਬੰਨ ਦੇਖ ਰਹੇ ਹੋ ਨਾ, ਸਾਹਮਣੇ ਜਿਹੜਾ ਬੰਨ ਦੇਖ ਰਹੇ ਹੋ, ਕੱਲ੍ਹ ਉਹਦੇ ਵਿੱਚ ਥੋੜ੍ਹਾ ਜਿਹਾ ਰਿਸਾਵ ਹੋ ਗਿਆ ਸੀ, ਉਹਦੇ ਵਿੱਚੋਂ ਪਾਣੀ ਵਗੈਰਾ ਲੀਕੇਜ ਕਰਨ ਲੱਗ ਗਿਆ ਸੀ। ਪਰ ਕਿਸਾਨ ਵੀਰਾਂ ਨੇ ਵੀਰਾਂ ਨੇ ਰਾਤ ਨੂੰ ਪੂਰੀ ਹਿੰਮਤ ਕਰਕੇ ਕੱਲ੍ਹ ਸ਼ਾਮੀ ਚਾਰ ਕੁ ਵਜੇ ਲੱਗੇ ਸੀ ਤੇ ਰਾਤੀ ਮੈਂ ਵੀ ਇੱਥੇ ਮੌਜੂਦ ਸੀਗਾ, ਦਸ ਗਿਆਰਾਂ ਵਜੇ ਤੱਕ ਅਸੀਂ ਲੱਗੇ ਰਹੇ ਤੇ ਉੱਥੇ ਗੱਟੇ ਰੱਖ ਰੱਖ ਕੇ ਸਾਰੇ ਕਿਸਾਨ ਵੀਰਾਂ ਨੇ ਰਲ ਮਿਲ ਕੇ ਉਸ ਬੰਨ ਨੂੰ ਟੁੱਟਣ ਤੋਂ ਬਚਾਇਆ ਤੇ ਉਹਦੇ ਰਿਸਾਵ ਨੂੰ ਰੋਕਿਆ। ਤੇ ਫਿਲਹਾਲ ਇੱਦਾਂ ਦੀਆਂ ਕੁਝ ਹੋਰ ਵੀ ਐਕਟੀਵਿਟੀਜ਼ ਜਿਹੜੀਆਂ ਬੰਨਾਂ ਉੱਪਰ ਚੱਲ ਰਹੀਆਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ। ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਕਿ ਪਾਣੀ ਦੇ ਪੱਧਰ ਨੂੰ ਘਟਦਾ ਹੋਇਆ ਦੇਖ ਕੇ ਥੋੜ੍ਹਾ ਜਿਹਾ ਕਿਸਾਨ ਵੀਰ ਲਾਈਟਲੀ ਲੈ ਜਾਂਦੇ ਨੇ, ਤੇ ਜੇਕਰ ਮੈਂ ਹੁਣ ਗੱਲ ਕਰਾਂ, ਹੁਣ ਜਿਹੜਾ ਟਾਈਮ ਹੋ ਗਿਆ ਲਗਭਗ ਸਾਢੇ ਗਿਆਰਾਂ ਬਾਰਾਂ ਵੱਜ ਚੁੱਕੇ ਨੇ, ਪਰ ਇਸ ਟਾਈਮ ਬੰਨ ਦੇ ਉੱਪਰ ਕੋਈ ਵੀ ਕਿਸਾਨ ਵੀਰ ਮੌਜੂਦ ਨਹੀਂ ਹੈਗਾ, ਬਹੁਤ ਘੱਟ ਵੀਰ ਮੌਜੂਦ ਨੇ। ਚਲੋ ਇਹ ਚੀਜ਼ ਵੀ ਹੋ ਸਕਦੀ ਹੈ ਕਿ ਰਾਤ ਦਿਨ ਕੰਮ ਕਰਨਾ ਪੈਂਦਾ, ਥੱਕ ਜਾਂਦੇ ਨੇ, ਪਰ ਫਿਰ ਵੀ ਕਿਸਾਨ ਵੀਰਾਂ ਨੂੰ ਅਪੀਲ ਹੈ, ਇੱਥੋਂ ਵੀ ਕੁਝ ਮੇਰੇ ਜੋ ਵੀਰ ਸੀਗੇ ਉਹਨਾਂ ਨੇ ਵੀ ਬੇਨਤੀ ਕੀਤੀ ਹੈ ਕਿ ਡਿਊਟੀ ਦੇਣੀ ਹਜੇ ਬਣਦੀ ਹੈ, ਕਿਉਂਕਿ ਹਜੇ ਖਤਰਾ ਟਲਿਆ ਨਹੀਂ ਹੈ। ਕਿਉਂਕਿ ਜਿਹੜਾ ਇੱਥੇ ਪਾਣੀ ਹੈ, ਤੁਸੀਂ ਇਸ ਸਾਈਡ ਦੇਖ ਵੀ ਸਕਦੇ ਹੋ, ਜਿਹੜਾ ਪਾਣੀ ਹੈ ਆਪਣੇ ਜਿਹੜੇ ਖੇਤਾਂ ਤੋਂ ਲਗਭਗ ਛੇ ਸੱਤ ਫੁੱਟ ਉੱਪਰ ਹੀ ਚੱਲ ਰਿਹਾ। ਜਿਵੇਂ ਕੱਲ੍ਹ ਦੀ ਗੱਲ ਕਰ ਰਹੇ ਸੀਗੇ, ਕੱਲ੍ਹ ਬੰਨ੍ਹ ਦੇ ਵਿੱਚੋਂ ਰਿਸਾਵ ਹੋਣਾ ਸ਼ੁਰੂ ਹੋ ਚੁੱਕਿਆ ਸੀਗਾ, ਤੇ ਇਹੋ ਜਿਹੀ ਕੋਈ ਸਿਚੁਏਸ਼ਨ ਹੋ ਜਾਂਦੀ ਹੈ ਤੇ ਔਨ the spot ਜਿਹੜੀ ਕਿਸਾਨ ਵੀਰਾਂ ਦੀ ਜਾਂ ਮਦਦ ਦੀ ਲੋੜ ਹੁੰਦੀ ਹੈ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਬਹੁਤ ਦਿਨ ਮਿਹਨਤਾਂ ਕਰ ਲਈਆਂ, ਲਗਭਗ ਮਹੀਨਾ ਹੋ ਚੱਲਿਆ, ਪਰ ਥੋੜ੍ਹੇ ਕੁ ਦਿਨ ਦੀ ਹੋਰ ਗੱਲ ਹੈ, ਇੱਕ ਦੋ ਦਿਨ ਦੀ ਹੋਰ ਗੱਲ ਹੈ, ਤੇ ਆਪਣੀ ਜਿਹੜੀ ਪਹਿਰੇਦਾਰੀ, ਆਪਣੀ ਨਿਗਰਾਨੀ ਹੈ, ਉੱਦਾਂ ਹੀ ਰਹਿਣੀ ਚਾਹੀਦੀ ਹੈ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਹੋਰ ਵੀ ਕੁਝ ਐਕਟੀਵਿਟੀ ਜਿਹੜੀਆਂ ਬੰਨਾਂ ਉੱਪਰ ਚੱਲ ਰਹੀਆਂ ਨੇ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦਾ। ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਅਪੀਲ ਕਰਕੇ ਹਟਿਆ ਕਿ ਬੰਨ ਜਿਹੜਾ ਕੱਲ੍ਹ ਉਹ ਸ਼ਾਇਦ ਬੰਨ ਦੇ ਵਿੱਚੋਂ ਥੋੜ੍ਹਾ ਬਹੁਤਾ ਰਿਸਾਵ ਹੋਇਆ ਸੀ, ਉਹਨੂੰ ਬੰਨਣ ਦਾ ਜਿਹੜਾ ਕੰਮ ਚੱਲ ਰਿਹਾ ਸੀਗਾ, ਤੇ ਫਿਲਹਾਲ ਤੜਕੇ ਤੋਂ ਮੇਰੇ ਵੀਰ ਇੱਥੇ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ। ਹੋਰ ਵੀ ਬੰਦਿਆਂ ਦੀ ਇੱਥੇ ਲੋੜ ਆ, ਕਿਉਂਕਿ ਗੱਟੇ ਵਗੈਰਾ ਲਾਉਣ ਵਾਸਤੇ ਇਸ ਟਾਈਮ ਬੰਨ ਦੇ ਉੱਪਰ ਬੰਦੇ ਬਹੁਤ ਘੱਟ ਨੇ। ਜੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਆਪਾਂ ਨੂੰ ਲਗਾਤਾਰ ਇੱਕ ਮਹੀਨਾ ਹੋ ਚੱਲਿਆ ਇੱਥੇ ਮਿਹਨਤਾਂ ਕਰਦਿਆਂ ਨੂੰ, ਸਿਰਫ ਹੁਣ ਦੋ ਕੁ ਦਿਨ ਦੀ ਗੱਲ ਰਹਿ ਗਈ, ਦੋ ਕੁ ਦਿਨ ਹੋਰ ਪਹਿਰੇਦਾਰੀ ਨਿਗਰਾਨੀ ਕਰਨ ਦੀ ਲੋੜ ਹੈ। ਤੇ ਕਿਤੇ ਨਾ ਕਿਤੇ ਆਪਾਂ ਨੂੰ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਇਹਦਾ ਪੱਧਰ ਘੱਟ ਤੋਂ ਘੱਟ ਪੰਜ ਛੇ ਫੁੱਟ ਥੱਲੇ ਨਹੀਂ ਚਲਾ ਜਾਂਦਾ, ਓਨੀ ਦੇਰ ਆਪਾਂ ਨੂੰ ਇੱਥੇ ਡਟ ਕੇ ਖੜ੍ਹੇ ਰਹਿਣਾ ਚਾਹੀਦਾ। ਤੇ ਖਾਸ ਤੌਰ ਤੇ ਦੁਬਾਰਾ ਤੋਂ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਸਾਰੇ ਕਿਸਾਨ ਵੀਰਾਂ ਵੱਲੋਂ ਵੀ ਜਿਹੜੇ ਇੱਥੇ ਮੌਜੂਦ ਨੇ ਕਿ ਹਜੇ ਇੱਥੇ ਬੰਦਿਆਂ ਦੀ ਲੋੜ ਹੈਗੀ ਹੈ, ਕਿਉਂਕਿ ਗੱਟੇ ਵਗੈਰਾ ਉਤਾਰਨੇ ਨੇ। ਜਿਵੇਂ ਕਿ ਕੱਲ੍ਹ ਵੀ ਗੱਲ ਚੱਲ ਰਹੀ ਸੀਗੀ, ਉਹ ਜਿਹੜਾ ਬੰਨ ਥੋੜ੍ਹਾ ਬਹੁਤਾ ਉਹਦੇ ਵਿੱਚ ਸੇਮ ਵਗੈਰਾ ਆ ਗਈ ਸੀਗੀ, ਤੇ ਇਹੋ ਜਿਹੀ ਕੋਈ ਵੀ ਘਟਨਾ ਹੋਰ ਨਾ ਹੋਵੇ, ਇਸ ਘਟਨਾ ਨੂੰ ਔਨ the spot ਨਜਿੱਠਿਆ ਜਾਵੇ, ਇਸ ਕਰਕੇ ਬੰਦਿਆਂ ਦੀ ਸਖਤ ਜ਼ਰੂਰਤ ਹੈ। ਤੇ ਜਿੰਨੀ ਦੇਰ ਇਹਦਾ ਪੱਧਰ ਬਿਲਕੁਲ ਥੱਲੇ ਨਹੀਂ ਜਾਂਦਾ, ਓਨੀ ਦੇਰ ਖਾਸ ਤੌਰ ਤੇ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਜਾਂਦੀ ਕਿ ਵੱਧ ਤੋਂ ਵੱਧ ਵੀਰ ਬੰਨਾਂ ਤੇ ਮੌਜੂਦ ਰਹਿਣ। ਤੇ ਹੁਣ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿੰਨਾ ਜਲਦੀ ਹੋ ਸਕੇ ਵੱਧ ਤੋਂ ਵੱਧ ਵੀਰ Makror sahib ਤੇ ਫੂਲ ਦੇ ਲਾਗੇ ਜਿਹੜਾ ਬੰਨ ਹੈ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨ, ਤਾਂ ਕਿ ਆਪਾਂ ਜਿਹੜੇ ਆਪਣੇ ਕਾਰਜ ਆਰੰਭੇ ਹੋਏ ਨੇ ਜਾਂ ਜੋ ਵੀ ਆਪਾਂ ਇੱਥੇ ਕੋਸ਼ਿਸ਼ਾਂ ਆਪਣੀਆਂ ਜਾਰੀ ਹੈ ਆਪਣਾ ਫਸ ਆਪਣੀਆਂ ਫਸਲਾਂ ਨੂੰ ਬਚਾਉਣ ਲਈ, ਬੰਨਾਂ ਨੂੰ ਜਿਹੜੇ ਬੰਨ ਕੱਚੇ ਨੇ ਉਹਨਾਂ ਨੂੰ ਪੱਕੇ ਕਰਨ ਦੀ, ਉਹ ਲਗਾਤਾਰ ਜਾਰੀ ਰਹੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਸਾਹਮਣੇ ਜੋ ਤਸਵੀਰਾਂ ਸਾਂਝੀਆਂ ਕਰ ਰਿਹਾ ਮੈਂ, ਸਾਂਝੀਆਂ ਕਰ ਰਿਹਾ ਜੀ Makror sahib ਦੇ ਪੁਲ ਤੋਂ, ਤੇ ਹਾਲਾਤ ਬਿਲਕੁਲ ਉੱਦਾਂ ਹੀ ਬਰਕਰਾਰ ਨੇ, ਸਥਿਤੀਆਂ ਉੱਦਾਂ ਦੀਆਂ ਬਣੀਆਂ ਹੋਈਆਂ ਨੇ। ਤੇ ਜਿਵੇਂ ਕਿ ਮੈਂ ਪਹਿਲਾਂ ਹੁਣੇ ਸਟਾਰਟਿੰਗ ਦੇ ਵਿੱਚ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਵੀ ਕੀਤੀ ਕਿ ਚੀਕੇ ਤੋਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਡਾਊਨ ਜ਼ਰੂਰ ਆਇਆ, ਗਿਰਾਵਟ ਜ਼ਰੂਰ ਆਈ ਹੈ। ਖਨੌਰੀ ਦੇ ਵਿੱਚ ਵੀ ਮਾਮੂਲੀ ਜਿਹਾ, ਕਿਉਂਕਿ ਪਹਿਲਾਂ ਘਟਿਆ ਸੀ, ਫਿਰ ਉੱਥੇ ਪੰਜਾਹ ਪੁਆਇੰਟ ਸੱਤ ਦੇ ਪੁਆਇੰਟ ਸੱਤ ਸੌ ਪੰਜਾਹ ਪੁਆਇੰਟ ਸੱਤ ਦੇ ਫਿਰ ਆ ਗਿਆ ਸੀਗਾ। ਤੇ ਅੱਜ ਜੇਕਰ ਗੱਲ ਕਰੀਏ, ਅੱਜ ਥੋੜ੍ਹਾ ਜਿਹਾ ਡਾਊਨ ਜ਼ਰੂਰ ਆਇਆ, ਮਾਮੂਲੀ ਜਿਹਾ ਡਾਊਨ ਜ਼ਰੂਰ ਆਇਆ, ਸੱਤ ਸੌ ਪੰਜਾਹ ਪੁਆਇੰਟ ਪੰਜ ਦੇ ਕਰੀਬ ਸ਼ਾਇਦ ਜਿਹੜਾ ਪਾਣੀ ਉਹਦਾ ਪੱਧਰ ਉੱਥੇ ਚੱਲ ਰਿਹਾ ਖਨੌਰੀ। ਤੇ ਰਾਹਤ ਦੀ ਗੱਲ ਤਾਂ ਉਦੋਂ ਹੀ ਹੋਣੀ ਹੈ ਜਦੋਂ ਸਭ ਤੋਂ ਵੱਡਾ ਡਾਊਨ ਹੋਏਗਾ, ਜਦੋਂ ਇਹ ਡਾਊਨ ਫੁੱਟਾਂ ਦੇ ਵਿੱਚ ਆਏਗਾ, ਕਿਉਂਕਿ ਇੰਚਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਫਿਲਹਾਲ ਇੰਨੀ ਵੱਡੀ ਕੋਈ ਗੱਲ ਨਹੀਂ ਹੈਗੀ। ਜਦੋਂ ਫੁੱਟਾਂ ਦੇ ਵਿੱਚ ਲਗਾਤਾਰ ਗਿਰਾਵਟ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਇੱਕ ਵੱਡੀ ਰਾਹਤ ਦੀ ਗੱਲ ਹੋਣੀ ਹੋਣੀ ਹੈ। ਤੇ ਫਿਲਹਾਲ ਇਹ ਜੋ ਤਸਵੀਰਾਂ ਸਾਹਮਣੇ ਤੁਸੀਂ ਦੇਖ ਰਹੇ ਹੋ Makror sahib ਦੇ ਪੁਲ ਤੋਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀਗਾ।
ਇੱਥੇ ਜਿਹੜੀ ਪੰਸਾਲ ਜਾਂ ਗੇਜ ਵੀ ਲੱਗੀ ਹੋਈ ਹੈ, ਆਪਾਂ ਉੱਥੇ ਵੀ ਚੱਲਦੇ ਹਾਂ, ਉੱਥੇ ਇੱਕ ਵਾਰ ਚੈੱਕ ਕਰਦੇ ਹਾਂ ਕਿ ਹੁਣ ਜਿਹੜਾ ਪਾਣੀ ਦਾ ਲੈਵਲ ਹੈ Makror sahib ਕਿੰਨੇ ਕੁ ਲੈਵਲ ਤੇ ਚੱਲ ਰਿਹਾ ਤੇ ਪਰਲੀ ਸਾਈਡ ਇਸ ਟਾਈਮ ਕਿਹੋ ਜਿਹੇ ਹਾਲਾਤ ਨੇ। ਤੁਹਾਨੂੰ ਪੁਲ ਤੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀ ਤੇ ਹੁਣ ਆਪਾਂ ਪੁਲ ਦੇ ਥੱਲੇ ਖੜੇ ਸੀ ਜਿੱਥੇ ਉਹ ਗੇਜ ਉਹ ਪੰਸਾਲ ਲੱਗੀ ਹੋਈ ਹੈ, ਤੇ ਇਸ ਪੰਸਾਲ ਦੇ ਅਕੋਰਡਿੰਗ ਵੀ ਇੱਥੇ ਥੋੜ੍ਹਾ ਜਿਹਾ ਪਾਣੀ ਦਾ ਪੱਧਰ ਨਾ ਘਟਿਆ ਹੈ, ਥੋੜ੍ਹਾ ਜਿਹਾ ਮਾਮੂਲੀ ਜਿਹਾ ਫਰਕ ਜ਼ਰੂਰ ਪਿਆ। ਤੇ ਹੁਣ ਜਿਹੜਾ ਅੱਜ ਦੇ ਹਿਸਾਬ ਨਾਲ ਇੱਥੇ ਜਿਹੜਾ ਪਾਣੀ ਦਾ ਪੱਧਰ ਚੱਲ ਰਿਹਾ ਜੀ ਸੱਤ ਸੌ ਤਰਤਾਲੀ ਪੁਆਇੰਟ ਲਗਭਗ ਸੱਤ ਸੌ ਤਰਤਾਲੀ ਪੁਆਇੰਟ ਪੰਜ ਔਰ ਛੇ ਇਹਦੇ ਲਗਭਗ ਚੱਲ ਰਿਹਾ। ਤਾਂ ਕਿਤੇ ਨਾ ਕਿਤੇ ਬਹੁਤ ਹੀ ਜਲਦ ਆਪਾਂ ਨੂੰ ਜਿਹੜੀਆਂ ਚੰਗੀਆਂ ਖਬਰਾਂ ਮਿਲਣੀਆਂ ਜ਼ਰੂਰ ਹੋਣਗੀਆਂ। ਵੈਸੇ ਵੇਟ ਤਾਂ ਆਪਾਂ ਕਾਫੀ ਦਿਨਾਂ ਦੀ ਕਰ ਰਹੇ ਹਾਂ, ਰੋਜ਼ ਹੀ ਆਪਾਂ ਇਹ ਗੱਲ ਕਹਿ ਵੀ ਰਹੇ ਹਾਂ ਕਿ ਸ਼ਾਇਦ ਅੱਜ ਜਾਂ ਕੱਲ੍ਹ, ਅੱਜ ਦੀ ਰਾਤ ਲਾਸਟ ਹੋਵੇ ਜਾਂ ਅਗਲੀ ਰਾਤ ਲਾਸਟ ਹੋਵੇ, ਪਰ ਜਿਹੜਾ ਪਾਣੀ ਦਾ ਪੱਧਰ ਹੈ ਹਜੇ ਲਗਾਤਾਰ ਕਦੇ ਵੱਧ ਜਾਂਦਾ ਸੀ, ਕਦੇ ਘੱਟ ਜਾਂਦਾ ਸੀ। ਪਰ ਹੁਣ ਜਿਹੜੀ ਚੀਕੇ ਤੋਂ ਰਿਪੋਰਟ ਆਈ ਹੈ, ਚੀਕੇ ਲਗਭਗ ਇੱਕ ਫੁੱਟ ਦਾ ਡਾਊਨ ਜ਼ਰੂਰ ਆਇਆ ਕੱਲ੍ਹ ਔਰ ਅੱਜ ਦੇ ਹਿਸਾਬ ਦੇ ਨਾਲ। ਤੇ ਬਹੁਤ ਹੀ ਜਲਦ ਆਪਾਂ ਨੂੰ ਵੱਡੀਆਂ ਖਬਰਾਂ ਸੁਣਨ ਨੂੰ ਵੀ ਜ਼ਰੂਰ ਮਿਲਣਗੀਆਂ ਕਿ ਲਗਾਤਾਰ ਕਾਫੀ ਜਿਹੜੀ ਗਿਰਾਵਟ ਹੈ ਪਾਣੀ ਦੇ ਪੱਧਰ ਦੇ ਵਿੱਚ ਆਈ ਹੈ। ਤੇ ਅੱਗੇ ਦੀ ਉਹ ਵੀ ਜਾਣਕਾਰੀ ਰਹਿੰਦੀ ਹੈ, ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ ਜੀ। ਧੰਨਵਾਦ।